ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਰੂਹ ਦੇ ਦਰਦ, ਜਿਸ ਨੂੰ ਲਿਖਿਆ ਹੈ ਅਜਨਬੀ ਬੇਈਮਾਨ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਪਿੰਡ ਦੀ ਰੌਣਕ ਤੇ ਇੱਕ ਸੱਚਾ ਪਿਆਰ। ਕਹਾਣੀ ਦੇ ਇਤਿਹਾਸਕ ਖੇਤਰ ਮਾਝੇ ਦੇ ਇੱਕ ਪਿੰਡ ਝਬਾਲ ਦੀ ਗੱਲ ਹੈ। ਇਹ ਉਹ ਪਿੰਡ ਸੀ ਜਿੱਥੇ ਹਰ ਗੱਭਰੂ ਦੇ ਜਿਗਰ ਵਿੱਚ ਪੰਜਾਬੀਅਤ ਦਾ ਨਿੱਘ ਅਤੇ ਖੇਡਾਂ ਦਾ ਜੋਸ਼ ਵਸਦਾ ਸੀ। ਇਸੇ ਪਿੰਡ ਦਾ ਜਿਗਰ ਨਾਂ ਦਾ ਨੌਜਵਾਨ ਸੀ, ਜੋ ਹੁਣ ਇੱਕੀ ਸਾਲ ਦਾ ਸੀ, ਕਦੇ ਪਿੰਡ ਦੀ ਸ਼ਾਨ ਹੁੰਦਾ ਸੀ। ਉਸ ਦੀ ਉੱਚੀ ਲੰਬੀ ਦੇਹ, ਗਰਮ ਖੂਨ ਅਤੇ ਕਬੱਡੀ ਦੇ ਮੈਦਾਨ ਵਿੱਚ ਪਾਈਆਂ ਧਮਾਲਾਂ ਨੇ ਉਸ ਨੂੰ ਸਾਰਿਆਂ ਦਾ ਚਹੇਤਾ ਬਣਾ ਦਿੱਤਾ ਸੀ। ਲੋਕ ਕਹਿੰਦੇ ਸਨ ਕਿ ਜਿਗਰ ਦਾ ਜਿਗਰਾ ਕਮਾਲ ਦਾ ਹੈ। ਜਿਗਰ ਦੀ ਜ਼ਿੰਦਗੀ ਵਿੱਚ ਰੌਸ਼ਨੀ ਦਾ ਨਾਂ ਸੀ ਨੂਰ। ਨੂਰ ਗੁਆਂਢੀ ਪਿੰਡ ਦੀ ਸੀ ਅਤੇ ਉਹਨਾਂ ਦਾ ਪਿਆਰ ਕਿਸੇ ਫਿਲਮ ਦੀ ਕਹਾਣੀ ਵਾਂਗ ਨਿਰਮਲ ਤੇ ਖੂਬਸੂਰਤ ਸੀ। ਉਹ ਹਰ ਸ਼ਾਮ ਪਿੰਡ ਤੋਂ ਬਾਹਰ ਵਾਲੇ ਪੱਕੇ ਰਾਹ 'ਤੇ ਗੰਨੇ ਦੇ ਖੇਤਾਂ ਵਿੱਚ ਮਿਲਦੇ ਸੀ। ਨੂਰ ਆਪਣੀਆਂ ਕਿਤਾਬਾਂ ਦੀ ਗੱਲ ਕਰਦੀ ਤੇ ਜਿਗਰ ਕਬੱਡੀ ਦੇ ਆਪਣੇ ਅਗਲੇ ਦਾਅ ਬਾਰੇ ਦੱਸਦਾ। ਉਹਨਾਂ ਦੇ ਸੁਪਨੇ ਸਾਫ਼ ਸਨ। ਜਿਗਰ ਨੇ ਪੱਕੇ ਤੌਰ 'ਤੇ ਕੈਨੇਡਾ ਜਾਣਾ ਸੀ ਤੇ ਨੂਰ ਨੇ ਮਾਸਟਰਜ਼ ਕਰਨੀ ਸੀ। ਉਹਨਾਂ ਦੇ ਪਿਆਰ ਦੀ ਨੀਂਹ ਭਰੋਸਾ ਅਤੇ ਸੱਚਾਈ 'ਤੇ ਸੀ। ਨੂਰ ਜਿਗਰ ਦੀ ਤਾਕਤ ਸੀ ਤੇ ਜਿਗਰ ਨੂਰ ਦਾ ਮਾਣ। ਪਰ ਇਸ ਖੂਬਸੂਰਤ ਤਸਵੀਰ ਨੂੰ ਕਿਸੇ ਦੀ ਮਾੜੀ ਨਜ਼ਰ ਲੱਗ ਗਈ। ਡਿੱਗਣ ਦੀ ਸ਼ੁਰੂਆਤ ਜਿਗਰ ਦੇ ਡਿੱਗਣ ਦੀ ਕਹਾਣੀ ਤੋਂ ਦੋ ਸਾਲ ਪਹਿਲਾਂ ਹੋਈ ਸੀ। ਜ਼ਿਲ੍ਹਾ ਪੱਧਰੀ ਟੂਰਨਾਮੈਂਟ ਦੌਰਾਨ ਜਿਗਰ ਦੇ ਗੋਡੇ 'ਤੇ ਇੱਕ ਗੰਭੀਰ ਸੱਟ ਵੱਜੀ। ਡਾਕਟਰ ਨੇ ਉਸ ਨੂੰ ਕੁਝ ਸਮੇਂ ਲਈ ਭਾਰੀ ਦਰਦ ਨਿਵਾਰਕ ਦਵਾਈਆਂ ਲਿਖ ਦਿੱਤੀਆਂ। ਕਬੱਡੀ ਦਾ ਮੈਦਾਨ ਛੁੱਟ ਗਿਆ ਅਤੇ ਨਾਲ ਹੀ ਮਨ ਵਿੱਚ ਇੱਕ ਖਲਾਅ ਵੀ ਪੈਦਾ ਹੋ ਗਿਆ। ਜਦੋਂ ਦਰਦ ਨਿਵਾਰਕ ਦਵਾਈਆਂ ਦਾ ਕੋਰਸ ਖਤਮ ਹੋਇਆ ਤਾਂ ਦਰਦ ਫਿਰ ਉੱਠਣ ਲੱਗਾ, ਸਰੀਰ ਦਾ ਨਹੀਂ ਸਗੋਂ ਉਸ ਦੀ ਰੂਹ ਦਾ, ਜੋ ਮੈਦਾਨ ਤੋਂ ਦੂਰ ਹੋ ਕੇ ਤੜਪ ਰਹੀ ਸੀ। ਇਸੇ ਦੌਰਾਨ ਪਿੰਡ ਦਾ ਗਾਮਾ, ਜੋ ਕਿ ਚਿੱਟੇ ਦੀ ਤਸਕਰੀ ਕਰਦਾ ਸੀ, ਜਿਗਰ ਦੇ ਕੋਲ ਆਇਆ। ਗਾਮਾ ਨੇ ਮਿੱਠੀਆਂ-ਮਿੱਠੀਆਂ ਗੱਲਾਂ ਕੀਤੀਆਂ ਤੇ ਉਸ ਨੂੰ ਕਿਹਾ ਕਿ ਇੱਕ ਟੀਕਾ ਸਾਰੇ ਦੁੱਖ ਭੁਲਾ ਦੇਵੇਗਾ। ਜਿਗਰਾ, ਜੇ ਤੂੰ ਦੁੱਖ ਭੁਲਾਏਂਗਾ ਤਾਂ ਹੀ ਮੈਦਾਨ ਵਿੱਚ ਵਾਪਸ ਜਾਏਂਗਾ। ਗਾਮੇ ਨੇ ਝੂਠੀ ਹਮਦਰਦੀ ਵਿਖਾਈ। ਪਹਿਲੀ ਵਾਰ ਜਿਗਰ ਨੇ ਝਿਜਕਦਿਆਂ, ਪਰ ਰਾਤ ਦੇ ਦਰਦ ਨੇ ਉਸ ਦੀ ਹਿੰਮਤ ਤੋੜ ਦਿੱਤੀ ਸੀ। ਉਸ ਨੇ ਸੋਚਿਆ ਇੱਕ ਵਾਰ, ਪਰ ਇਹ ਇੱਕ ਵਾਰ ਹਜ਼ਾਰਾਂ ਵਾਰ ਵਿੱਚ ਬਦਲ ਗਿਆ। ਜਿਗਰ ਦੇ ਹੱਥਾਂ 'ਤੇ ਸੂਈਆਂ ਦੇ ਨਿਸ਼ਾਨ ਵਧਣ ਲੱਗੇ। ਉਸ ਦੀਆਂ ਅੱਖਾਂ ਹਮੇਸ਼ਾ ਲਾਲ ਰਹਿਣ ਲੱਗ ਪਈਆਂ ਤੇ ਸਰੀਰ ਦਾ ਭਾਰ ਘਟ ਗਿਆ।
ਉਹ ਹੁਣ ਨੂਰ ਨੂੰ ਮਿਲਣ ਤੋਂ ਕਤਰਾਉਂਦਾ ਸੀ। ਜਦੋਂ ਉਹ ਮਿਲਦੇ ਤਾਂ ਜਿਗਰ ਗੱਲਬਾਤ ਛੋਟੀ ਰੱਖਦਾ। ਉਹ ਨੂਰ ਦੀਆਂ ਅੱਖਾਂ ਵਿੱਚ ਦੇਖਣ ਦੀ ਹਿੰਮਤ ਨਹੀਂ ਸੀ ਕਰ ਸਕਦਾ, ਕਿਉਂਕਿ ਉਸ ਨੂੰ ਪਤਾ ਸੀ ਕਿ ਨੂਰ ਦੀਆਂ ਨਿਰਦੋਸ਼ ਅੱਖਾਂ ਉਸ ਨੂੰ ਉਸ ਦਾ ਝੂਠ ਫੜ ਲੈਣਗੀਆਂ। ਨੂਰ ਨੇ ਬਹੁਤ ਵਾਰੀ ਕੋਸ਼ਿਸ਼ ਕੀਤੀ। ਇੱਕ ਵਾਰ ਉਸਨੇ ਜਿਗਰ ਨੂੰ ਉਸਦੇ ਘਰ ਦੇ ਬਾਹਰ ਵੀ ਰੋਕਿਆ। "ਜਿਗਰ, ਮੈਂ ਤੈਨੂੰ ਤੜਫਦਾ ਨਹੀਂ ਦੇਖ ਸਕਦੀ। ਤੂੰ ਕਸਮ ਖਾ, ਤੂੰ ਮੇਰੇ ਨਾਲ ਸੱਚ ਬੋਲੇਂਗਾ।" ਜਿਗਰ ਨੇ ਆਪਣਾ ਮੂੰਹ ਫੇਰ ਲਿਆ। "ਨੂਰ, ਮੇਰੀ ਜ਼ਿੰਦਗੀ ਵਿੱਚ ਦਖ਼ਲ ਨਾ ਦੇ। ਮੈਂ ਠੀਕ ਹਾਂ, ਬਸ ਮੇਰਾ ਮਨ ਨਹੀਂ ਲੱਗਦਾ ਕਿਸੇ ਕੰਮ ਵਿੱਚ ਵੀ।" ਉਸ ਦੀ ਆਵਾਜ਼ ਵਿੱਚ ਕੰਬਣੀ ਸੀ, ਜਿਸ ਨੂੰ ਨੂਰ ਨੇ ਤੁਰੰਤ ਪਛਾਣ ਲਿਆ। ਨੂਰ ਦਾ ਦਿਲ ਟੁੱਟ ਗਿਆ, ਪਰ ਉਸਨੇ ਹਾਰ ਨਹੀਂ ਮੰਨੀ। ਉਹ ਜਿਗਰ ਦੇ ਪਰਿਵਾਰ ਕੋਲ ਗਈ। ਜਿਗਰ ਦੇ ਮਾਤਾ-ਪਿਤਾ, ਜੋ ਕਿ ਬਜ਼ੁਰਗ ਅਤੇ ਭੋਲੇ ਸਨ, ਉਹ ਪੁੱਤਰ ਦੀ ਇਸ ਹਾਲਤ ਤੋਂ ਬੇਖ਼ਬਰ ਨਹੀਂ ਸਨ, ਪਰ ਉਹ ਇਹ ਮੰਨਣ ਲਈ ਤਿਆਰ ਨਹੀਂ ਸਨ ਕਿ ਉਹਨਾਂ ਦਾ ਪੁੱਤ ਨਸ਼ੇੜੀ ਬਣ ਗਿਆ। ਉਹਨਾਂ ਨੇ ਸੋਚਿਆ ਕਿ ਉਹ ਬਿਮਾਰ ਹੈ। ਨੂਰ ਨੇ ਜਦੋਂ ਜਿਗਰ ਦੀ ਮਾਂ ਨੂੰ ਸੂਈਆਂ ਦੇ ਨਿਸ਼ਾਨਾਂ ਬਾਰੇ ਦੱਸਿਆ ਤਾਂ ਮਾਂ ਦਾ ਚਿਹਰਾ ਤਾਂ ਪੀਲਾ ਹੀ ਪੈ ਗਿਆ। "ਨਾ ਬੱਚੇ, ਇਹ ਸੱਟ ਲੱਗਣ ਵਾਲੇ ਟੀਕੇ ਹੋਣਗੇ। ਸਾਡਾ ਜਿਗਰਾ, ਓਏ ਨਾ, ਉਹ ਇਹੋ ਜਿਹਾ ਨਹੀਂ ਹੋ ਸਕਦਾ ਸਾਡਾ ਜਿਗਰ।" ਮਾਂ ਨੇ ਰੋਂਦੇ ਹੋਏ ਆਪਣੇ ਆਪ ਨੂੰ ਝੂਠਾ ਦਿਲਾਸਾ ਦਿੱਤਾ। ਘਰ ਵਿੱਚ ਰੋਜ਼ਾਨਾ ਦਾ ਡਰਾਮਾ ਸ਼ੁਰੂ ਹੋ ਗਿਆ। ਜਿਗਰ ਅਕਸਰ ਗੁੱਸੇ ਵਿੱਚ ਆ ਜਾਂਦਾ ਅਤੇ ਚੀਕਦਾ ਤੇ ਘਰ ਦਾ ਸਮਾਨ ਤੋੜਦਾ। ਉਹ ਪੈਸਿਆਂ ਲਈ ਜਿੱਦ ਕਰਦਾ। ਜਦੋਂ ਮਾਂ ਪੈਸੇ ਦੇਣੋਂ ਇਨਕਾਰ ਕਰਦੀ ਤਾਂ ਉਹ ਉਹਨਾਂ ਨੂੰ ਗਾਲ੍ਹਾਂ ਕੱਢਦਾ। ਮਾਪਿਆਂ ਲਈ ਇਹ ਦੁਨੀਆ ਦਾ ਸਭ ਤੋਂ ਵੱਡਾ ਦੁੱਖ ਸੀ। ਉਹਨਾਂ ਨੇ ਗੁਪਤ ਰੂਪ ਵਿੱਚ ਡਾਕਟਰਾਂ ਨੂੰ ਦਿਖਾਇਆ, ਬਾਬਿਆਂ ਦੇ ਮੱਥੇ ਟੇਕੇ, ਪਰ ਹਾਲਤ ਬਦ ਤੋਂ ਬਦਤਰ ਹੋ ਗਈ। ਜਿਗਰ ਨੇ ਨਸ਼ੇ ਲਈ ਪਹਿਲਾਂ ਆਪਣਾ ਮੋਬਾਈਲ, ਫਿਰ ਆਪਣੀ ਕਬੱਡੀ ਦੀਆਂ ਟਰਾਫੀਆਂ ਵੇਚ ਦਿੱਤੀਆਂ। ਜਦੋਂ ਪੈਸੇ ਖਤਮ ਹੋ ਗਏ ਤਾਂ ਉਸਨੇ ਆਪਣੀ ਮਾਂ ਦੇ ਗਹਿਣੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ। ਨੂਰ ਨੂੰ ਜਦੋਂ ਇਹ ਪਤਾ ਲੱਗਾ ਤਾਂ ਉਹ ਜਿਗਰ ਦੇ ਘਰ ਗਈ। "ਜਿਗਰ," ਨੂਰ ਨੇ ਦਰਦ ਨਾਲ ਕਿਹਾ, "ਤੇਰੇ ਹੱਥ ਇੰਨੇ ਪਾਕ ਸਨ ਕਿ ਤੂੰ ਮੈਨੂੰ ਕਬੱਡੀ ਮੈਦਾਨ ਦੀ ਮਿੱਟੀ ਦਿੰਦਾ ਸੀ, ਤੇ ਅੱਜ ਤੂੰ ਚੋਰ ਬਣ ਗਿਆ। ਮੇਰਾ ਪਿਆਰ ਤੇਰੀਆਂ ਅੱਖਾਂ ਵਿੱਚ ਕਿੱਥੇ ਗਾਇਬ ਹੋ ਗਿਆ ਹੈ?" ਜਿਗਰ ਨੇ ਸ਼ਰਮ ਨਾਲ ਸਿਰ ਝੁਕਾ ਲਿਆ। ਉਹ ਆਪਣੇ ਆਪ ਵਿੱਚ ਹੀ ਗੁੰਮ ਹੋ ਗਿਆ। "ਨੂਰ, ਮੈਂ ਮਜਬੂਰ ਹਾਂ। ਮੇਰੇ ਸਰੀਰ ਵਿੱਚ ਅੱਗ ਲੱਗੀ ਹੋਈ ਹੈ। ਇਹ ਮੇਰਾ ਕੰਟਰੋਲ ਨਹੀਂ ਕਰਦਾ ਹੁਣ। ਇਹ ਨਸ਼ਾ ਕੰਟਰੋਲ ਕਰਦਾ ਹੈ ਇਸ ਨੂੰ।" ਨੂਰ ਨੇ ਉਸ ਨੂੰ ਗਲੇ ਨਾਲ ਲਗਾ ਲਿਆ। ਉਸ ਦੇ ਦਿਲ ਵਿੱਚ ਹੁਣ ਨਫ਼ਰਤ ਨਹੀਂ, ਸਿਰਫ਼ ਤਰਸ ਅਤੇ ਪੱਕਾ ਇਰਾਦਾ ਸੀ। "ਜਿਗਰ, ਮੇਰਾ ਪਿਆਰ ਹੀ ਤੇਰੀ ਆਖਰੀ ਉਮੀਦ ਹੈ। ਮੈਂ ਤੈਨੂੰ ਇਸ ਦਲਦਲ ਵਿੱਚੋਂ ਕੱਢਾਂਗੀ, ਭਾਵੇਂ ਮੈਨੂੰ ਆਪਣੀ ਜ਼ਿੰਦਗੀ ਦਾਅ 'ਤੇ ਲਾਉਣੀ ਪਵੇ।" ਕਰਜ਼ੇ ਦਾ ਜਾਲ ਅਤੇ ਗਾਮੇ ਦੀ ਧਮਕੀ, ਨਸ਼ੇ ਦੀ ਲਤ ਨੇ ਜਿਗਰ ਨੂੰ ਆਰਥਿਕ ਤੌਰ 'ਤੇ ਤਬਾਹ ਕਰ ਦਿੱਤਾ। ਉਸ ਨੇ ਪਿੰਡ ਦੇ ਸਭ ਤੋਂ ਵੱਡੇ ਨਸ਼ਾ ਤਸਕਰ ਗਾਮੇ ਤੋਂ ਮੋਟੇ ਵਿਆਜ 'ਤੇ ਪੈਸੇ ਲਏ ਸਨ।
ਜੋ ਹੁਣ ਇੱਕ ਵੱਡਾ ਕਰਜ਼ਾ ਬਣ ਚੁੱਕਾ ਸੀ। ਗਾਮੇ ਨੇ ਮੌਕੇ ਦਾ ਫਾਇਦਾ ਉਠਾਇਆ ਅਤੇ ਉਸ ਦੀ ਅੱਧੀ ਜ਼ਮੀਨ 'ਤੇ ਅੱਖ ਰੱਖ ਲਈ। ਇੱਕ ਦੁਪਹਿਰ ਜਦੋਂ ਜਿਗਰ ਦੇ ਮਾਪੇ ਘਰ ਸਨ, ਤਾਂ ਗਾਮਾ ਆਪਣੇ ਦੋ ਖੰਗਾਰੂ ਸਾਥੀਆਂ ਨਾਲ, ਬਲਕਾਰ ਅਤੇ ਸੀਰਾ ਨਾਲ, ਉਹਨਾਂ ਦੇ ਘਰ ਆ ਕੇ ਧਮਕਿਆ। ਇਹ ਦ੍ਰਿਸ਼ ਪੂਰੇ ਪਿੰਡ ਲਈ ਇੱਕ ਵੱਡਾ ਡਰਾਮਾ ਅਤੇ ਬੇਇੱਜ਼ਤੀ ਦਾ ਪਲ ਸੀ। ਗਾਮੇ ਨੇ ਦਰਵਾਜ਼ੇ 'ਤੇ ਲੱਤ ਮਾਰੀ। "ਓਏ ਜਿਗਰ ਦੇ ਬਾਪੂ, ਬਾਹਰ ਨਿਕਲ! ਮੇਰਾ ਹਜ਼ਾਰਾਂ ਦਾ ਕਰਜ਼ਾ ਬਾਕੀ ਹੈ ਤੇ ਤੇਰਾ ਪੁੱਤ ਰਾਤ ਨੂੰ ਸੁੱਤਾ ਪਿਆ ਹੈ।" ਜਿਗਰ ਦਾ ਬਾਪੂ, ਜੋ ਉਮਰ ਦਾ ਤਕੜਾ ਮਨੁੱਖ ਸੀ, ਹੁਣ ਡਰ ਨਾਲ ਕੰਬ ਰਿਹਾ ਸੀ। ਉਸ ਨੇ ਹੱਥ ਜੋੜੇ, "ਗਾਮਾ, ਮੇਰਾ ਪੁੱਤ ਬਿਮਾਰ ਹੈ। ਮੈਂ ਕੱਲ੍ਹ ਨੂੰ ਜ਼ਮੀਨ ਵੇਚ ਕੇ ਤੇਰਾ ਕਰਜ਼ਾ ਮੋੜ ਦੇਵਾਂਗਾ।" ਗਾਮੇ ਨੇ ਇੱਕ ਬੇਰਹਿਮੀ ਨਾਲ ਵਾਲਾ ਹਾਸਾ ਹੱਸਦਿਆਂ ਕਿਹਾ, "ਜ਼ਮੀਨ? ਨਹੀਂ, ਹੁਣ ਸਮਾਂ ਬਦਲ ਗਿਆ ਹੈ। ਜਾਂ ਤਾਂ ਅੱਜ ਰਾਤ ਤੱਕ ਪੂਰਾ ਕਰਜ਼ਾ ਵਿਆਜ ਸਮੇਤ ਦੇ ਦੇ ਤੇ ਜਾਂ ਤੇਰਾ ਜਿਗਰ ਮੇਰਾ ਨੌਕਰ ਬਣੇਗਾ। ਉਹ ਮੇਰੇ ਲਈ ਮਾਲ ਦੀ ਸਪਲਾਈ ਕਰੇਗਾ, ਜਿੱਥੋਂ ਉਸਨੇ ਇਹ ਸਿੱਖਿਆ ਹੈ।" ਜਿਗਰ ਦੇ ਅੰਦਰ, ਜੋ ਕਿ ਮੱਧਮ ਹੋ ਚੁੱਕਾ ਸੀ, ਥੋੜ੍ਹਾ ਜਿਹਾ ਗੁੱਸਾ ਜਾਗਿਆ। ਉਹ ਅੰਦਰੋਂ ਲੜਖੜਾਉਂਦਾ ਹੋਇਆ ਬਾਹਰ ਆਇਆ। ਉਸ ਦੀਆਂ ਅੱਖਾਂ ਸੁੱਜੀਆਂ ਹੋਈਆਂ ਸਨ ਤੇ ਉਸ ਦਾ ਸਰੀਰ ਕਮਜ਼ੋਰ ਸੀ। "ਗਾਮਾ, ਤੂੰ ਮੇਰੇ ਮਾਪਿਆਂ ਨੂੰ ਨਾ ਬੋਲ, ਮੈਂ ਤੇਰੇ ਨਾਲ ਬਾਹਰ ਗੱਲ ਕਰਦਾ ਹਾਂ।" ਗਾਮੇ ਨੇ ਜਿਗਰ ਨੂੰ ਮੋਢੇ ਤੋਂ ਫੜ ਕੇ ਧੱਕਾ ਦਿੱਤਾ। "ਤੂੰ ਕੀ ਗੱਲ ਕਰੇਂਗਾ? ਤੂੰ ਤਾਂ ਇੱਕ ਚੂਹਾ ਹੈ ਜੋ ਮੇਰੇ ਜ਼ਹਿਰ 'ਤੇ ਜਿਉਂਦਾ ਹੈ। ਹੁਣ ਇਹ ਘਰ ਮੇਰਾ ਹੈ।" ਇਸ ਘਟਨਾ ਨੇ ਜਿਗਰ ਨੂੰ ਅੰਦਰੋਂ ਹਿਲਾ ਦਿੱਤਾ। ਉਸ ਨੇ ਆਪਣੀ ਮਾਂ ਨੂੰ ਬੇਵੱਸ ਰੋਂਦੇ ਦੇਖਿਆ ਤੇ ਆਪਣੇ ਪਿਤਾ ਦੀ ਬੇਇੱਜ਼ਤੀ ਨੂੰ ਸੁਣਿਆ। ਉਸ ਨੂੰ ਅਹਿਸਾਸ ਹੋਇਆ ਕਿ ਨਸ਼ੇ ਨੇ ਉਸ ਨੂੰ ਪਿਆਰ ਅਤੇ ਪਰਿਵਾਰ ਤੋਂ ਦੂਰ ਕਰਕੇ ਇੱਕ ਜਿੰਦਾ ਲਾਸ਼ ਬਣਾ ਦਿੱਤਾ ਹੈ। ਉਸ ਨੇ ਆਪਣੇ ਮਨ ਵਿੱਚ ਇੱਕ ਫੈਸਲਾ ਲਿਆ, ਜੋ ਉਸ ਦੀ ਜ਼ਿੰਦਗੀ ਦਾ ਆਖਰੀ ਸਟੈਂਡ ਸੀ। ਜਿਗਰ ਨੂੰ ਪਤਾ ਸੀ ਕਿ ਜੇ ਉਹ ਅੱਜ ਰਾਤ ਕੁਝ ਨਾ ਕਰ ਸਕਿਆ, ਤਾਂ ਉਸਦੇ ਮਾਪਿਆਂ ਦੀ ਜ਼ਮੀਨ ਅਤੇ ਇੱਜ਼ਤ ਦੋਵੇਂ ਚਲੇ ਜਾਣਗੇ। ਉਸ ਨੇ ਇੱਕ ਟੀਕਾ ਲਗਾਉਣ ਦੀ ਇੱਛਾ ਨੂੰ ਦਬਾਇਆ, ਇੱਕ ਗਲਾਸ ਪਾਣੀ ਪੀਤਾ ਤੇ ਨੂਰ ਨੂੰ ਇੱਕ ਖ਼ਤ ਲਿਖਿਆ, "ਮੈਨੂੰ ਮਾਫ਼ ਕਰੀਂ। ਅੱਜ ਮੈਂ ਜਾਂ ਤਾਂ ਜੀਵਾਂਗਾ ਜਾਂ ਮਰਾਂਗਾ, ਪਰ ਮੈਂ ਹੁਣ ਹੋਰ ਨਹੀਂ ਡਿੱਗਾਂਗਾ।" ਉਹ ਰਾਤ ਨੂੰ ਪਿੰਡ ਤੋਂ ਬਾਹਰ ਗਾਮੇ ਦੇ ਅੱਡੇ, ਇੱਕ ਪੁਰਾਣੀ ਤੇ ਹਨੇਰੀ ਹਵੇਲੀ ਵੱਲ ਤੁਰ ਪਿਆ। ਉਸ ਦੇ ਕਦਮ ਕੰਬ ਰਹੇ ਸਨ, ਪਰ ਉਸ ਦੇ ਦਿਲ ਵਿੱਚ ਨੂਰ ਦਾ ਪਿਆਰ ਅਤੇ ਬਾਪੂ ਦੀ ਬੇਇੱਜ਼ਤੀ ਦਾ ਜ਼ਖ਼ਮ ਸੀ। ਜਦੋਂ ਉਹ ਹਵੇਲੀ ਪਹੁੰਚਿਆ ਤਾਂ ਗਾਮਾ ਅਤੇ ਉਸਦੇ ਦੋਵੇਂ ਸਾਥੀ ਤਾਸ਼ ਖੇਡ ਰਹੇ ਸੀ। "ਓਏ ਜਿਗਰਾ, ਤੂੰ ਆ ਗਿਆ? ਕਰਜ਼ਾ ਲਿਆਇਆ ਹੈ ਜਾਂ ਮੇਰੇ ਕਦਮਾਂ ਵਿੱਚ ਡਿੱਗਣ ਆਇਆ ਹੈ?" ਗਾਮੇ ਨੇ ਮਜ਼ਾਕ ਉਡਾਇਆ।
ਜਿਗਰ ਦੀ ਆਵਾਜ਼ ਸਪਸ਼ਟ ਸੀ, ਭਾਵੇਂ ਉਹ ਕਮਜ਼ੋਰ ਸੀ। "ਨਾ ਕਰਜ਼ਾ, ਨਾ ਮੌਤ। ਮੈਂ ਅੱਜ ਤੇਰੀ ਤੈਨੂੰ ਤੇਰੀ ਜ਼ਿੰਦਗੀ ਦਾ ਹਿਸਾਬ ਦੇਣ ਆਇਆ ਹਾਂ। ਤੂੰ ਮੇਰੀ ਜ਼ਿੰਦਗੀ ਦੇ ਦੋ ਸਾਲ ਚੋਰੀ ਕੀਤੇ ਹਨ।" ਉਸ ਨੇ ਗਾਮੇ ਦੀ ਮੇਜ਼ 'ਤੇ ਪਈ ਨਸ਼ੇ ਦੀ ਪੁੜੀ ਚੁੱਕੀ ਅਤੇ ਉਸ ਨੂੰ ਮਿੱਧ ਕੇ ਧੂੜ ਵਿੱਚ ਮਿਲਾ ਦਿੱਤਾ। "ਅੱਜ ਤੋਂ ਮੈਂ ਤੇਰਾ ਨਸ਼ਾ ਨਹੀਂ ਲਵਾਂਗਾ। ਤੂੰ ਮੈਨੂੰ ਮਾਰ ਦੇ, ਮੈਂ ਤੇਰਾ ਗੁਲਾਮ ਨਹੀਂ ਬਣਾਂਗਾ।" ਇਹ ਸੁਣ ਕੇ ਗਾਮਾ ਪਾਗਲ ਹੋ ਗਿਆ। "ਤੂੰ ਮੇਰੀ ਇੱਜ਼ਤ 'ਤੇ ਹੱਥ ਪਾਇਆ ਹੈ, ਇਸ ਨੂੰ ਮਾਰੋ। ਇਸ ਦੀ ਮਾਂ ਨੂੰ ਜਾ ਕੇ ਦੱਸੋ ਕਿ ਉਸ ਦਾ ਪੁੱਤਰ ਅੱਜ ਮਰ ਗਿਆ ਹੈ।" ਇੱਕ ਭਿਆਨਕ ਲੜਾਈ ਸ਼ੁਰੂ ਹੋ ਗਈ। ਜਿਗਰ ਬੇਹੱਦ ਕਮਜ਼ੋਰ ਸੀ। ਉਸ ਦੇ ਸਰੀਰ ਵਿੱਚ ਕੋਈ ਜਾਨ ਨਹੀਂ ਸੀ। ਬਲਕਾਰ ਅਤੇ ਸੀਰਾ ਨੇ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ। ਜਿਗਰ ਡਿੱਗਦਾ, ਪਰ ਮੁੜ ਖੜ੍ਹਾ ਹੋ ਜਾਂਦਾ। ਇਹ ਸਰੀਰ ਦੀ ਲੜਾਈ ਨਹੀਂ, ਸਗੋਂ ਉਸ ਦੇ ਜਿਗਰੇ ਦੀ, ਉਸ ਦੀ ਲੱਤ ਨਾਲ ਆਖਰੀ ਲੜਾਈ ਸੀ। ਉਹ ਹਰ ਮੁੱਕਾ ਖਾਂਦਾ ਤੇ ਦੰਦ ਪੀਸ ਕੇ ਸਹਿ ਲੈਂਦਾ। ਉਸ ਨੂੰ ਨੂਰ ਦਾ ਚਿਹਰਾ ਅਤੇ ਆਪਣੇ ਬਾਪੂ ਦਾ ਰੋਂਦਾ ਹੋਇਆ ਚਿਹਰਾ ਯਾਦ ਆਉਂਦਾ। ਜਿਗਰ ਜ਼ਮੀਨ ਤੇ ਉੱਤੇ ਲਹੂ-ਲੁਹਾਨ ਹੋ ਕੇ ਡਿੱਗ ਪਿਆ। ਬਲਕਾਰ ਨੇ ਉਸ ਨੂੰ ਇੱਕ ਆਖਰੀ ਲੱਤ ਮਾਰਨ ਲਈ ਪੈਰ ਉਠਾਇਆ ਹੀ ਸੀ ਕਿ ਦਰਵਾਜ਼ੇ 'ਤੇ ਇੱਕ ਜ਼ੋਰਦਾਰ ਆਵਾਜ਼ ਆਈ, "ਬੱਸ ਕਰੋ, ਓਏ ਪਾਪੀਓ, ਬੱਸ ਕਰੋ!" ਇਹ ਹੋਰ ਕੋਈ ਨਹੀਂ, ਇਹ ਨੂਰ ਸੀ। ਉਹ ਜਿਗਰ ਦਾ ਖ਼ਤ ਪੜ੍ਹ ਕੇ ਡਰ ਦੇ ਬਾਵਜੂਦ ਹਵੇਲੀ ਵੱਲ ਦੌੜ ਆਈ ਸੀ। ਨੂਰ ਨੇ ਅੱਗੇ ਵਧ ਕੇ ਜਿਗਰ ਨੂੰ ਆਪਣੇ ਸਰੀਰ ਨਾਲ ਢੱਕ ਲਿਆ। "ਗਾਮਾ, ਤੂੰ ਮੇਰੇ ਨਾਲ ਲੜ, ਇਸ ਨੂੰ ਛੱਡ ਦੇ। ਤੂੰ ਨਸ਼ੇ ਦਾ ਸੌਦਾਗਰ ਹੈ, ਤੂੰ ਹੀ ਇਸ ਦਾ ਕਰਜ਼ਾ ਹੈ। ਇਸ ਨੇ ਅੱਜ ਤੇਰੇ ਸ਼ਹਿਰ ਨੂੰ ਮਿੱਧ ਕੇ, ਤੇਰੀ ਕਮਾਈ ਨੂੰ ਨਾਮਨਜ਼ੂਰ ਕਰਕੇ ਆਪਣਾ ਕਰਜ਼ਾ ਮੋੜ ਦਿੱਤਾ ਹੈ।" ਗਾਮਾ ਹੈਰਾਨ ਹੋ ਗਿਆ। ਇੱਕ ਕਮਜ਼ੋਰ ਕੁੜੀ ਦੀ ਇੰਨੀ ਹਿੰਮਤ! ਤੇ ਉਹ ਡਰ ਗਿਆ, ਕਿਉਂਕਿ ਨੂਰ ਦੀ ਆਵਾਜ਼ ਵਿੱਚ ਉਹ ਤਾਕਤ ਸੀ ਜੋ ਕਿਸੇ ਥਾਣੇਦਾਰ ਦੀ ਨਹੀਂ ਹੋ ਸਕਦੀ ਸੀ। "ਓਏ ਚੱਲੋ, ਹੱਥ ਚੁੱਕੋ। ਮੈਂ ਇਸ ਕਮੀਨੇ ਨੂੰ ਨਹੀਂ ਮਾਰਦਾ, ਪਰ ਜੇ ਤੂੰ ਮੇਰੇ ਇਲਾਕੇ ਵਿੱਚ ਆਇਆ ਤਾਂ ਤੇਰੇ ਲਈ ਕੋਈ ਜਗ੍ਹਾ ਨਹੀਂ ਹੋਵੇਗੀ, ਜਿਗਰਾ। ਤੂੰ ਮੇਰਾ ਕਰਜ਼ਾ ਨਹੀਂ ਮੋੜਿਆ, ਤੂੰ ਅੱਜ ਮੇਰੀ ਬਦਨਾਮੀ ਕੀਤੀ ਹੈ।" ਗਾਮਾ ਗੁੱਸੇ ਵਿੱਚ ਚੀਕਿਆ ਅਤੇ ਆਪਣੇ ਸਾਥੀਆਂ ਨਾਲ ਉੱਥੋਂ ਚਲਾ ਗਿਆ। ਖੂਨ ਨਾਲ ਲੱਥਪੱਥ ਜਿਗਰ ਨੂੰ ਨੂਰ ਅਤੇ ਪਿੰਡ ਦੇ ਕੁਝ ਲੋਕਾਂ ਨੇ ਹਸਪਤਾਲ ਪਹੁੰਚਾਇਆ। ਉਸ ਦੇ ਸਰੀਰ ਨੇ ਡੂੰਘੀਆਂ ਸੱਟਾਂ ਸਨ, ਪਰ ਉਸ ਦੀ ਰੂਹ ਹੁਣ ਆਜ਼ਾਦ ਹੋ ਗਈ ਸੀ। ਅਗਲੇ ਕੁਝ ਹਫ਼ਤੇ ਡਰਾਮਾ ਅਤੇ ਦਰਦ ਨਾਲ ਭਰੇ ਹੋਏ ਸਨ। ਜਿਗਰ ਦੇ ਸਰੀਰ ਵਿੱਚੋਂ ਨਸ਼ੇ ਨੂੰ ਕੱਢਣ ਦਾ ਸਫ਼ਰ ਸ਼ੁਰੂ ਹੋਇਆ। ਨਸ਼ਾ ਮੁਕਤੀ ਕੇਂਦਰ ਵਿੱਚ ਪਹਿਲੇ ਤਿੰਨ ਹਫ਼ਤੇ ਉਸ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਟਾਰਚਰ ਸਨ। ਉਸ ਦਾ ਸਰੀਰ ਕੰਬਦਾ ਸੀ, ਉਹ ਚੀਕਦਾ ਸੀ, ਪਸੀਨੇ ਵਿੱਚ ਭਿੱਜ ਜਾਂਦਾ ਸੀ। ਉਸ ਨੂੰ ਲੱਗਦਾ ਸੀ ਕਿ ਉਸ ਦੀਆਂ ਹੱਡੀਆਂ ਟੁੱਟ ਰਹੀਆਂ ਹਨ। ਇਹ ਦਰਦ ਇੰਨਾ ਭਿਆਨਕ ਸੀ ਕਿ ਕਈ ਵਾਰ ਉਹ ਨੂਰ ਨੂੰ ਕਹਿੰਦਾ, "ਮੈਨੂੰ ਮਰ ਜਾਣ ਦੇ, ਇਹ ਦਰਦ ਨਹੀਂ ਸਹਿ ਹੋਣਾ ਮੈਥੋਂ।" ਨੂਰ ਨੇ ਆਪਣਾ ਸਾਰਾ ਕਾਲਜ ਛੱਡ ਦਿੱਤਾ।
ਉਹ ਦਿਨ ਵਿੱਚ ਦੋ ਵਾਰ ਹਸਪਤਾਲ ਜਾਂਦੀ, ਉਹ ਉਸ ਦੇ ਨਾਲ ਬੈਠਦੀ, ਉਸ ਦੇ ਮੱਥੇ ਨੂੰ ਸਹਿਲਾਉਂਦੀ ਤੇ ਉਸ ਨੂੰ ਗੀਤ ਸੁਣਾਉਂਦੀ। ਜਿਗਰ ਦੇ ਮਾਂ-ਬਾਪ ਰੋਜ਼ ਆਉਂਦੇ ਤੇ ਉਸ ਨੂੰ ਪਿਆਰ ਨਾਲ ਗਲੇ ਲਗਾਉਂਦੇ। ਮਾਂ ਰੋਜ਼ ਕਹਿੰਦੀ, "ਜਿਗਰਾ, ਤੇਰੇ ਪਿਓ ਨੇ ਸਾਰਾ ਕਰਜ਼ਾ ਮੋੜ ਦਿੱਤਾ ਹੈ। ਤੂੰ ਬਸ ਹੁਣ ਠੀਕ ਹੋ ਜਾ, ਸਾਨੂੰ ਹੋਰ ਕੁਝ ਨਹੀਂ ਚਾਹੀਦਾ।" ਇੱਕ ਮਹੀਨੇ ਬਾਅਦ ਜਿਗਰ ਸਰੀਰਕ ਤੌਰ 'ਤੇ ਥੋੜ੍ਹਾ ਬਿਹਤਰ ਹੋਇਆ, ਪਰ ਮਾਨਸਿਕ ਜੰਗ ਅਜੇ ਵੀ ਜਾਰੀ ਸੀ। ਨਸ਼ੇ ਦੀ ਲਾਲਸਾ ਇੱਕ ਭੁੱਖੇ ਸ਼ੇਰ ਵਾਂਗ ਉਸ ਨੂੰ ਅੰਦਰੋਂ ਖਾਣ ਦੀ ਕੋਸ਼ਿਸ਼ ਕਰਦੀ ਹੈ। ਨੂਰ ਨੇ ਉਸ ਨੂੰ ਇੱਕ ਰੋਜ਼ ਪੁਰਾਣੀ ਕਬੱਡੀ ਦੀ ਫੋਟੋ ਦਿਖਾਈ। "ਤੂੰ ਇਸ ਨੂੰ ਪਛਾਣਦਾ ਹੈ? ਇਹ ਉਹੀ ਜਿਗਰ ਹੈ ਜਿਸ ਨੂੰ ਮੈਂ ਪਿਆਰ ਕੀਤਾ ਸੀ। ਮੈਂ ਤੈਨੂੰ ਇੱਕ ਹੋਰ ਲੜਾਈ ਲੜਨ ਲਈ ਕਹਿੰਦੀ ਹਾਂ, ਆਪਣੇ ਆਪ ਨਾਲ। ਜਦੋਂ ਵੀ ਤੈਨੂੰ ਲਾਲਸਾ ਹੋਵੇ, ਤੂੰ ਆਪਣੇ ਆਪ ਨੂੰ ਮੈਦਾਨ ਵਿੱਚ ਦੇਖ ਤੇ ਨੂਰ ਨੂੰ ਦੇਖ। ਤੇਰੇ ਜਿਗਰੇ ਵਿੱਚ ਤਾਕਤ ਹੈ।" ਜਿਗਰ ਨੇ ਅੱਖਾਂ ਬੰਦ ਕਰ ਲਈਆਂ ਤੇ ਉਸਨੇ ਪਹਿਲੀ ਵਾਰ ਪੂਰੀ ਤਰ੍ਹਾਂ ਮਹਿਸੂਸ ਕੀਤਾ ਕਿ ਨਸ਼ੇ ਦੀ ਇਹ ਲਤ ਇੱਕ ਬਿਮਾਰੀ ਹੈ, ਕੋਈ ਕਮਜ਼ੋਰੀ ਨਹੀਂ ਹੈ। ਉਹ ਹੌਲੀ-ਹੌਲੀ ਆਪਣੇ ਆਪ ਨੂੰ ਮੁਆਫ਼ ਕਰਨ ਲੱਗਾ ਤੇ ਇਸ ਤਰ੍ਹਾਂ ਛੇ ਮਹੀਨੇ ਲੰਘ ਗਏ। ਜਿਗਰ ਪੂਰੀ ਤਰ੍ਹਾਂ ਨਸ਼ਾ ਮੁਕਤ ਹੋ ਗਿਆ ਸੀ। ਉਸ ਦਾ ਭਾਰ ਵਧ ਗਿਆ ਸੀ, ਉਸ ਦੇ ਚਿਹਰੇ 'ਤੇ ਮੁੜ ਉਹੀ ਲਾਲੀ ਆ ਗਈ ਸੀ ਤੇ ਉਸ ਦੀਆਂ ਅੱਖਾਂ ਵਿੱਚ ਇੱਕ ਨਵਾਂ ਵਿਸ਼ਵਾਸ ਝਲਕਦਾ ਸੀ। ਉਸ ਨੇ ਦੋ ਕੰਮ ਕੀਤੇ। ਪਹਿਲਾਂ ਉਸ ਨੇ ਕਾਲਜ ਵਿੱਚ ਦਾਖਲਾ ਲਿਆ ਤੇ ਦੂਜਾ ਉਸ ਨੇ ਪਿੰਡ ਦੇ ਬੱਚਿਆਂ ਨੂੰ ਕਬੱਡੀ ਦੀ ਸਿਖਲਾਈ ਦੇਣੀ ਸ਼ੁਰੂ ਕਰ ਦਿੱਤੀ, ਤਾਂ ਜੋ ਹੋਰ ਕੋਈ ਨੌਜਵਾਨ ਨਸ਼ਿਆਂ ਦੇ ਰਾਹ ਨਾ ਪਵੇ। ਇੱਕ ਸ਼ਾਮ ਜਿਗਰ ਤੇ ਨੂਰ ਪਿੰਡ ਦੀ ਉਸੇ ਪੱਕੀ ਸੜਕ 'ਤੇ ਬੈਠੇ ਸਨ, ਜਿੱਥੇ ਉਹਨਾਂ ਦਾ ਪਿਆਰ ਪ੍ਰਵਾਨ ਚੜ੍ਹਿਆ ਸੀ। ਸੂਰਜ ਡੁੱਬ ਰਿਹਾ ਸੀ ਤੇ ਚਾਰੇ ਪਾਸੇ ਸ਼ਾਂਤੀ ਸੀ। ਜਿਗਰ ਨੇ ਨੂਰ ਦਾ ਹੱਥ ਫੜਿਆ ਤੇ ਉਸ ਨੂੰ ਹੌਲੀ ਜਿਹੀ ਚੁੰਮਿਆ। "ਨੂਰ, ਤੂੰ ਮੇਰੀ ਜ਼ਿੰਦਗੀ ਦੀ ਕਹਾਣੀ ਬਦਲ ਦਿੱਤੀ ਹੈ। ਜੇ ਤੂੰ ਉਸ ਰਾਤ ਹਵੇਲੀ ਵਿੱਚ ਨਾ ਆਉਂਦੀ, ਤਾਂ ਸ਼ਾਇਦ ਮੈਂ ਮਰ ਜਾਂਦਾ ਜਾਂ ਗਾਮੇ ਦਾ ਗੁਲਾਮ ਬਣ ਜਾਂਦਾ।" ਨੂਰ ਨੇ ਮੁਸਕਰਾ ਕੇ ਕਿਹਾ, "ਮਰਿਆ ਤੂੰ ਪਹਿਲਾਂ ਹੀ ਹੋਇਆ ਸੀ ਜਿਗਰ। ਨਸ਼ੇ ਨੇ ਤੇਰੀ ਰੂਹ ਨੂੰ ਖਾ ਲਿਆ ਸੀ। ਮੈਂ ਤਾਂ ਸਿਰਫ਼ ਤੇਰੀ ਰੂਹ ਨੂੰ ਵਾਪਸ ਲਿਆਉਣ ਦੀ ਕੋਸ਼ਿਸ਼ ਕੀਤੀ ਹੈ। ਹੁਣ ਅਸੀਂ ਦੋਵੇਂ ਇਕੱਠੇ ਪੜ੍ਹਾਂਗੇ ਤੇ ਇੱਕ ਨਵਾਂ ਸੁਪਨਾ ਸੱਚ ਕਰਾਂਗੇ।" ਜਿਗਰ ਨੇ ਡੂੰਘਾ ਸਾਹ ਲਿਆ। "ਸਾਡਾ ਪਿਆਰ, ਸਾਡੀ ਲੜਾਈ ਤੇ ਸਾਡਾ ਦਰਦ, ਇਹ ਸਭ ਕੁਝ ਸਾਨੂੰ ਸਿਖਾ ਗਿਆ ਹੈ ਕਿ ਜ਼ਿੰਦਗੀ ਵਿੱਚ ਭਾਵੇਂ ਕਿੰਨਾ ਵੀ ਹਨੇਰਾ ਹੋਵੇ, ਜ਼ਿੰਦਗੀ ਦੀ ਇੱਕ ਕਿਰਨ ਹਮੇਸ਼ਾ ਬਾਕੀ ਰਹਿੰਦੀ ਹੈ। ਮੇਰੀ ਰੌਸ਼ਨੀ ਤੂੰ ਹੈ ਨੂਰ।"
ਉਹਨਾਂ ਦੋਵਾਂ ਨੇ ਅੱਗੇ ਵੇਖਿਆ ਸਾਫ਼, ਖੂਬਸੂਰਤ ਤੇ ਭਵਿੱਖ ਦੀਆਂ ਉਮੀਦਾਂ ਨਾਲ ਭਰਿਆ ਹੋਇਆ ਸੀ। ਉਹ ਦਿਨ ਬੀਤ ਗਏ ਸਨ ਜਦੋਂ ਜਿਗਰ ਦੀਆਂ ਅੱਖਾਂ ਵਿੱਚ ਹਨੇਰਾ ਹੁੰਦਾ ਸੀ। ਉਹ ਉੱਥੇ ਸਿਰਫ਼ ਨੂਰ ਦਾ ਪਿਆਰ ਚਮਕਦਾ ਸੀ। ਉਹਨਾਂ ਦੀ ਕਹਾਣੀ ਪੰਜਾਬ ਦੇ ਹਜ਼ਾਰਾਂ ਨੌਜਵਾਨਾਂ ਵਿੱਚ ਇੱਕ ਮਿਸਾਲ ਬਣ ਗਈ ਕਿ ਹਾਰ ਮੰਨਣਾ ਆਸਾਨ ਹੈ, ਪਰ ਜਿਗਰ ਨਾਲ ਲੜਨਾ ਹੀ ਅਸਲੀ ਜਿੱਤ ਹੈ। ਤੁਹਾਨੂੰ ਇਹ ਜ਼ਰੂਰ ਕਹਾਣੀ ਪਸੰਦ ਆਈ ਹੋਣੇਗੀ। ਪਲੀਜ਼ ਨਸ਼ੇ ਵਾਸਤੇ ਵੱਧ ਤੋਂ ਵੱਧ ਕਮੈਂਟ ਲਿਖ ਕੇ ਜ਼ਰੂਰ ਦੱਸਣਾ ਜੀ। ਨਸ਼ਿਆਂ ਬਾਰੇ ਜਾਗਰੂਕ ਕਰੋ ਅਤੇ ਕਬੱਡੀ ਖੇਡਣਾ ਬਹੁਤ ਵਧੀਆ ਖੇਡ ਹੈ। ਜੇ ਬੱਚੇ ਖੇਡਾਂ ਵੱਲ ਲੱਗਣਗੇ ਤਾਂ ਹੀ ਨਸ਼ੇ ਤੋਂ ਦੂਰ ਰਹਿਣਗੇ। ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਸੁਣਨ ਲਈ ਧੰਨਵਾਦ ਜੀ।